ਰਿਸ਼ਤੇ ਸ਼ਰਮਸਾਰ ਹੋਣ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦੇ ਪਿੰਡ ਅ, ਟਨੇਲ ਦਾ, ਜਿੱਥੇ ਇੱਕ ਪਿਤਾ ਨੇ ਆਪਣੇ ਬਾਰਾਂ ਸਾਲਾ ਲੜਕੇ ਨੂੰ ਕਤਲ ਕਰ ਦਿੱਤਾ। ਜਗਤਾਰ ਸਿੰਘ ਨਾਮ ਦੇ ਵਿਅਕਤੀ ਨੇ ਆਪਣੇ ਬੇਟੇ ਅ, ਸਾਜਨ ਸਿੰਘ ਨੂੰ ਸੱਤ ਹਜ਼ਾਰ ਰੁਪਏ ਦੀ ਚੋਰੀ ਕਰਦੇ ਹੋਏ ਰੰਗੇ ਹੱਥੀਂ ਫੜਿਆ ਅਤੇ ਫਿਰ ਉਸ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ। ਇਸ ਤੋਂ ਬਾਅਦ ਉਸਨੇ ਬੱਚੇ ਦੀ ਲਾਸ਼ ਨੂੰ ਪਾਣੀ ਵਾਲੇ ਟੈਂਕੀ ਵਿੱਚ ਸੁੱਟ ਦਿੱਤਾ ਅਤੇ ਫਰਾਰ ਹੋ ਗਿਆ ਔਰ ਕੁਝ ਅਤੇ ਉਸ ਤੋਂ ਬਾਅਦ ਕੁਝ ਦੇਰ ਬਾਅਦ ਅ, ਥਾਣੇ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਸ਼ਿਕਾਇਤ ਦਰਜ ਕਰਾਈ, ਪਰ ਜਾਂਚ ਦੌਰਾਨ ਪੁਲਿਸ ਨੇ ਪਾਇਆ ਕਿ ਬੱਚੇ ਦਾ ਕਤਲ ਪਿਤਾ ਜਗਤਾਰ ਸਿੰਘ ਨੇ ਹੀ ਕੀਤਾ ਹੈ। ਪੁਲਿਸ ਨੇ ਜਗਤਾਰ ਸਿੰਘ ਨੂੰ ਗ੍ਰਿਫਤਾਰ ਕਰਕੇ ਅ, ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਿਤੀ ਪੰਦਰਾਂ ਨੌ ਨੂੰ ਸਾਡੇ ਇੰਸਪੈਕਟਰ ਰਾਜਵੀਰ ਸਿੰਘ ਪਾਸ ਜਗਤਾਰ ਸਿੰਘ ਵਾਸੀ ਤਨੇਲ ਨੇ ਇਤਲਾਹ ਦਿੱਤੀ ਸੀ। ਉਸ ਦੇ ਤਿੰਨ ਲੜਕੇ ਹਨ, ਵੱਡਾ ਰਣਜੀਤ ਸਿੰਘ ਜਿਹਦੇ ਨਾਲ ਨਲਕਿਆਂ ਦੇ ਬੋਰਾਂ ਦਾ ਕੰਮ ਕਰਦੇ ਆ, ਉਸ ਤੋਂ ਛੋਟਾ ਜੋਬਨਜੀਤ ਸਿੰਘ ਅਤੇ ਉਸ ਤੋਂ ਛੋਟਾ ਸਾਜਨ ਜਿਹੜਾ ਕਿ ਸਿਰਫ ਬਾਰਾਂ ਕੁ ਸਾਲ ਦੀ ਉਮਰ ਦਾ ਸੀ। ਇਹਦੇ ਦੱਸਣ ਮੁਤਾ- ਮੁਤਾਬਕ ਇਹ ਆਪਣੇ ਵੱਡੇ ਲੜਕੇ ਨੂੰ ਨਾਲ ਲੈ ਕੇ ਨਲਕੇ ਦਾ ਬੋਰ ਕਰਨ ਗਿਆ ਸੀ। ਇਸ ਦੀ ਪਤਨੀ ਸੁਖਵਿੰਦਰ ਕੌਰ ਇਸ ਦੇ ਦੂਜੇ ਛੋਟੇ ਜਿਹੜਾ ਵਿਚਕਾਰਲਾ ਬੇਟਾ ਜੋਬਨਜੀਤ ਨੂੰ ਨਾਲ ਲੈ ਕੇ ਪੇਕੇ ਚਲੀ ਗਈ ਅਤੇ ਸਾਜਨ ਜਿਹੜਾ ਇਕੱਲਾ ਘਰ ਸੀ। ਅਤੇ ਸ਼ਾਮ ਨੂੰ ਜਦੋਂ ਉਹਨਾਂ ਨੇ ਆਣ ਕੇ ਦੇਖਿਆ ਤਾਂ ਉਹਦੀ ਜਿਹੜੀ ਡੈੱਡ ਬੋਡੀ ਉਹ ਘਰ ਵਿੱਚ ਬਣੇ ਚੁਬੱਚੇ 'ਚ ਪਈ ਸੀ ਅਤੇ ਉਹਦੇ ਗਲ ਦੇ ਉੱਤੇ ਨੀਲੇ ਨਿਸ਼ਾਨ ਸੀ ਅਤੇ ਇਸ ਇਤਲਾਹ 'ਤੇ ਇਹਦੇ ਬਿਆਨ 'ਤੇ ਪਰਚਾ ਦਰਜ ਕੀਤਾ ਗਿਆ, ਕਿਉਂਕਿ ਅਲੈਜ ਕਰਦਾ ਸੀ ਕਿ ਕੋਈ ਅਣਪਛਾਤਾ ਵਿਅਕਤੀ ਉਹ ਲੜਕੇ ਨੂੰ ਮਾਰ ਕੇ ਇਹਨਾਂ ਦੇ ਘਰੋਂ ਕਮੇਟੀਆਂ ਦੇ ਪਾਏ ਹੋਏ ਕੋਈ ਪੈਸੇ ਜਿਹੜੇ ਇਕੱਠੇ ਹੋਏ ਸੀ ਪਝੱਤਰ ਸੌ ਦੇ ਕਰੀਬ, ਉਹ ਚੋਰੀ ਕਰਕੇ ਲੈ ਗਿਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।